ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੂ ਵਰਲਡ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਕੁਝ ਕੁ ਲੋਕਾਂ ਨੇ ਇਹ ਗੱਲ ਸੁਣੀ ਹੋਵੇਗੀ ਕਿ ਇੱਕ ਨਿਊ ਵਰਲਡ ਆਰਡਰ ਦੀ ਇੱਕ ਕੋਈ ਨਵੀਂ ਚੀਜ਼ ਆਈ ਹੈ। ਕੁਝ ਲੋਕ ਇਸ ਦੇ ਬਾਰੇ ਗੱਲਾਂ ਵੀ ਕਰਦੇ ਹਨ। ਅਸਲ ਵਿੱਚ ਇਹ ਹੈ ਕਿ ਜਦ ਕੋਈ ਇਸ ਦੇ ਬਾਰੇ ਗੱਲ ਕਰਦਾ ਹੈ ਤਾਂ ਕਈ ਸੋਚਦੇ ਹਨ ਕਿ ਇਹ ਸਾਡੇ ਜ਼ਮੀਨੀ ਪੱਧਰ ਦੇ ਨਾਲ ਕੋਈ ਸੰਬੰਧ ਨਹੀਂ ਰੱਖਦੀ ਹੈਗੀ। ਪਰ ਜੋ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਉਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਸਾਡੇ ਨਾਲ ਹੀ ਰਿਲੇਟਡ ਹੈ। ਇਸ ਨੂੰ ਸਮਝਣ ਦੇ ਲਈ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ। ਜਿਵੇਂ ਕਿ ਇੱਕ ਪਰਿਵਾਰ ਦਾ ਇੱਕ ਮੁਖੀ ਹੁੰਦਾ ਹੈ, ਇੱਦਾਂ ਹੀ ਇੱਕ ਪਿੰਡ ਦਾ ਮੁਖੀ ਹੁੰਦਾ ਹੈ ਅਤੇ ਇੱਕ ਸਟੇਟ ਦਾ ਅਤੇ ਇੱਕ ਦੇਸ਼ ਦਾ। ਕੀ ਤੁਸੀਂ ਕਦੇ ਸੋਚਿਆ ਹੋਵੇਗਾ ਕਿ ਦੁਨੀਆ ਦਾ ਵੀ ਕੋਈ ਇੱਕ ਮੁਖੀ ਹੋਵੇਗਾ? ਦੁਨੀਆ ਕੌਣ ਚਲਾਉਂਦਾ ਹੋਵੇਗਾ? ਕੀ ਤੁਹਾਨੂੰ ਪਤਾ ਹੈ ਕਿ ਇੱਕ ਪਰਿਵਾਰ ਹੈ ਜੋ ਕਿ ਪੂਰੀ ਦੁਨੀਆ ਨੂੰ ਚਲਾ ਰਿਹਾ ਹੈ? ਕਿੱਥੇ ਜੰਗ ਲੱਗਣੀ ਹੈ, ਕਿੱਥੇ ਜੰਗ ਖਤਮ ਹੋਣੀ ਹੈ ਅਤੇ ਕਿਹੜੇ-ਕਿਹੜੇ ਦੇਸ਼ ਦੇ ਵਿੱਚ ਜੰਗ ਹੋਣੀ ਹੈ। ਜੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋਈ ਸੀ, ਉਹ ਵੀ ਕਿਤੇ ਨਾ ਕਿਤੇ ਇਸੇ ਚੀਜ਼ ਦਾ ਕਾਰਨ ਸੀ। ਤੇ ਕਿਹੜੇ ਦੇਸ਼ ਦੇ ਵਿੱਚ ਕਿਹੜੀ ਸਰਕਾਰ ਬਣਨੀ ਹੈ ਅਤੇ ਕਿਹੜੀ ਬਿਮਾਰੀ ਕਦੋਂ ਬਣਨੀ ਹੈ ਅਤੇ ਉਸ ਦਾ ਇਲਾਜ ਕਦੋਂ ਬਣਨਾ ਹੈ, ਇਹ ਸਭ ਚੀਜ਼ਾਂ ਗਿਣੀਆਂ ਮਿਣੀਆਂ ਹੋਈਆਂ ਹਨ। ਤੁਹਾਨੂੰ ਪਤਾ ਹੈ, ਦੀਪ ਸਿੱਧੂ ਨੇ ਵੀ ਇੱਕ ਗੱਲ ਕੀਤੀ ਸੀ ਨਿਊ ਵਰਲਡ ਆਰਡਰ ਦੇ ਬਾਰੇ। ਇਹ ਉਸੇ ਚੀਜ਼ ਦੇ ਬਾਰੇ ਗੱਲ ਹੋ ਰਹੀ ਹੈ। ਇੱਕ ਕਿਤਾਬ ਹੈ ਧਰਤੀ ਦੀ ਹਿੱਕ ਦੇ ਵਿੱਚ ਖੂਨੀ ਪੰਜਾ। ਇਸ ਕਿਤਾਬ ਦਾ ਅਨੁਵਾਦ ਡਾਕਟਰ ਦਲਜੀਤ ਸਿੰਘ ਜੀ ਨੇ ਕੀਤਾ ਹੈ। ਅਸਲ ਵਿੱਚ ਇਹ ਕਿਤਾਬ ਇੱਕ ਇੰਗਲਿਸ਼ ਦੀ ਕਿਤਾਬ ਹੈ ਜੋ ਕਿ ਐਮ ਐਸ ਕਿੰਗ ਨੇ ਲਿਖੀ ਹੋਈ ਹੈ। ਅਗਰ ਤੁਸੀਂ ਉਸ ਨੂੰ ਪੜ੍ਹੋਗੇ ਤਾਂ ਤੁਹਾਨੂੰ ਸਾਰਾ ਕੁਝ ਪਤਾ ਚੱਲ ਜਾਵੇਗਾ। ਅਸੀਂ ਉਸ ਦੀਆਂ ਕੁਝ ਗੱਲਾਂ ਤੁਹਾਨੂੰ ਦੱਸ ਰਹੇ ਹਾਂ। ਇਹ ਨਿਊ ਵਰਲਡ ਆਰਡਰ ਦੀ ਨਾਮ ਦੀ ਚੀਜ਼ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਤੋਂ ਵੀ ਪਹਿਲਾਂ ਦੀ ਚੱਲ ਰਹੀ ਹੈ। ਜੇ ਇਤਿਹਾਸ ਦੀ ਗੱਲ ਕਰੀਏ ਤਾਂ ਸਤਾਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਇੱਕ ਰੋਸਚਾਈਲਡ ਨਾਮ ਦਾ ਇੱਕ ਬੰਦਾ ਸੀ। ਇਹ ਇੱਕ ਸੁਨਿਆਰਾ ਸੀ ਅਤੇ ਬੈਂਕਰ ਇਸ ਦੇ ਕੋਲ ਆਉਂਦੇ ਹਨ ਅਤੇ ਉਹ ਜਿਹੜੀ ਵੀ ਕੋਈ ਵੀ ਕੀਮਤੀ ਚੀਜ਼ ਲਿਆਉਂਦੇ ਸੀ, ਉਹ ਇਸ ਸੁਨਿਆਰੇ ਤੋਂ ਉਸ ਦਾ ਰੇਟ ਲਗਵਾਇਆ ਕਰਦੇ ਸੀ। ਇਹ ਸੁਨਿਆਰਾ ਜਿਵੇਂ ਕਿ ਸੋਨਾ, ਚਾਂਦੀ ਵਰਗੀਆਂ ਕੀਮਤੀ ਚੀਜ਼ਾਂ ਦਾ ਮੁੱਲ ਪਾ ਕੇ ਉਹਨੂੰ ਇੱਕ ਪਰਚੀ ਦੇ ਉੱਤੇ ਲਿਖ ਕੇ ਦਿਆ ਕਰਦਾ ਸੀ। ਇਸ ਦੇ ਸਲਿੱਪਾਂ ਦੀ ਇੰਨੀ ਜ਼ਿਆਦਾ ਵੈਲਿਊ ਹੋ ਗਈ ਸੀ ਕਿ ਇਹ ਲੋਕਾਂ ਦੇ ਕੀਮਤੀ ਸੋਨਾ ਚਾਂਦੀ ਵਰਗੀਆਂ ਚੀਜ਼ਾਂ ਦੇ ਰੇਟ ਲਗਾਉਣੇ ਸ਼ੁਰੂ ਕਰ ਦਿੰਦਾ ਹੈ। ਇਸ ਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਮੇਰੀ ਇੱਕ ਛੋਟੀ ਜਿਹੀ ਲਿਖੀ ਹੋਈ ਪਰਚੀ ਦਾ ਹੀ ਬਹੁਤ ਜ਼ਿਆਦਾ ਮੁੱਲ ਹੈ। ਇਸ ਨੇ ਸੋਚਿਆ ਕਿ ਮੈਂ ਜੋ ਵੀ ਲਿਖ ਦਿੰਦਾ ਹਾਂ, ਉਹੀ ਚੱਲ ਜਾਂਦਾ ਹੈ। ਫਿਰ ਇਸ ਦੇ ਦਿਮਾਗ ਦੇ ਵਿੱਚ ਇੱਕ ਕਰਜ਼ੇ ਦੀ ਸਕੀਮ ਆਈ। ਇਸ ਨੇ ਸੋਚਿਆ ਕਿ ਜੇਕਰ ਮੈਂ ਆਮ ਲੋਕਾਂ ਨੂੰ ਕਰਜ਼ਾ ਦੇਵਾਂ ਤਾਂ ਉਹ ਮੇਰਾ ਕਰਜ਼ਾ ਮੋੜ ਨਹੀਂ ਸਕਣਗੇ, ਕਿਉਂਕਿ ਉਹ ਲਾਚਾਰ ਅਤੇ ਬੇਬਸ ਹੁੰਦੇ ਹਨ। ਇਸ ਨੇ ਕੀ ਕੀਤਾ ਕਿ ਇਸ ਨੇ ਸਰਕਾਰਾਂ ਦੇ ਨਾਲ ਸੰਪਰਕ ਕੀਤਾ ਤੇ ਸੋਚਿਆ ਕਿ ਮੈਂ ਸਰਕਾਰਾਂ ਨੂੰ ਕਰਜ਼ਾ ਦੇਣਾ ਸ਼ੁਰੂ ਕਰਦਾ ਹਾਂ। ਇਸ ਨੇ ਸਰਕਾਰਾਂ ਦੇ ਨਾਲ ਗੱਲਬਾਤ ਕੀਤੀ ਕਿ ਤੁਸੀਂ ਜੋ ਵੀ ਵਿਕਾਸ ਕਰਨਾ ਹੈ ਅਤੇ ਜੋ ਵੀ ਡਿਵਲਪਮੈਂਟ ਕਰਨੀ ਹੈ ਤੁਸੀਂ ਕਰੋ ਅਤੇ ਮੇਰੇ ਕੋਲੋਂ ਕਰਜ਼ਾ ਲੈ ਲਿਆ ਕਰਿਓ ਅਤੇ ਮੇਰਾ ਸਿਰਫ ਵਿਆਜ ਹੀ ਮੋੜ ਦਿਆ ਕਰਿਓ। ਫਿਰ ਇੱਦਾਂ ਇਸ ਨੇ ਸਰਕਾਰਾਂ ਨੂੰ ਕਰਜ਼ਾ ਦੇਣਾ ਸ਼ੁਰੂ ਕਰ ਦਿੱਤਾ ਅਤੇ ਸਰਕਾਰਾਂ ਨੂੰ ਕਰਜ਼ਾਈ ਕਰਨਾ ਸ਼ੁਰੂ ਕਰ ਦਿੱਤਾ। ਹੁਣ ਸਿੰਪਲ ਜਿਹੀ ਗੱਲ ਹੈ ਕਿ ਜੋ ਬੰਦਾ ਸਾਡੇ ਤੋਂ ਕਰਜ਼ਾ ਲੈ ਰਿਹਾ ਹੈ, ਉਹ ਸਾਡਾ ਗੁਲਾਮ ਹੈ। ਤੁਸੀਂ ਪੰਜਾਬ ਦੇ ਵਿੱਚ ਵੀਹ ਪੱਚੀ ਸਾਲ ਪਿੱਛੇ ਦੇਖ ਲਓ ਕਿ ਪੰਜਾਬ ਦੇ ਵਿੱਚ ਕਰਜ਼ਾ ਲੈਣਾ ਇੱਕ ਬੁਰੀ ਗੱਲ ਸਮਝੀ ਜਾਂਦੀ ਸੀ। ਇਹ ਸਮਝਿਆ ਜਾਂਦਾ ਸੀ ਕਿ ਇਹ ਕਰਜ਼ਈ ਹੈ ਅਤੇ ਇਹ ਕਿਸੇ ਦਾ ਗੁਲਾਮ ਹੈ। ਪਰ ਅੱਜ ਕੱਲ੍ਹ ਉਹ ਗੱਲ ਨਹੀਂ ਰਹੀ।
ਅੱਜ ਕੱਲ੍ਹ ਇਹ ਹੋ ਗਿਆ ਹੈ ਕਿ ਜਿੰਨਾ ਚਿਰ ਕੋਈ ਵੀ ਬੰਦਾ ਕਰਜ਼ਾ ਨਹੀਂ ਲੈਂਦਾ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਵੀ ਉਹ ਕਾਮਯਾਬ ਨਹੀਂ ਹੋ ਸਕਦੇ। ਫਿਰ ਇਸੇ ਤਰ੍ਹਾਂ ਰੋਸਚਾਈਲਡ ਨੇ ਅਲੱਗ-ਅਲੱਗ ਸਰਕਾਰਾਂ ਨੂੰ ਕਰਜ਼ਾ ਦੇਣਾ ਸ਼ੁਰੂ ਕਰ ਦਿੱਤਾ ਅਤੇ ਇਸ ਨੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਆਪਣੇ ਬੈਂਕ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਨੇ ਉਹਨਾਂ ਬੈਂਕਾਂ ਦੇ ਰਾਹੀਂ ਵੱਖ-ਵੱਖ ਦੇਸ਼ਾਂ ਦੀਆਂ ਸਰਕਾਰਾਂ ਨੂੰ ਕਰਜ਼ਾ ਦਿੱਤਾ ਅਤੇ ਉਹਨਾਂ ਨੂੰ ਆਪਣਾ ਕਰਜ਼ਈ ਬਣਾ ਲਿਆ ਅਤੇ ਇੱਦਾਂ ਹੀ ਇਸ ਦਾ ਪਰਿਵਾਰ ਵੱਧਦਾ ਗਿਆ ਅਤੇ ਇੱਦਾਂ ਹੀ ਲਗਾਤਾਰ ਚੱਲਦਾ ਆ ਰਿਹਾ ਹੈ। ਰੋਸਚਾਈਲਡ ਦੇ ਪਰਿਵਾਰ ਨੇ ਜੋ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਬੈਂਕ ਬਣਾ ਕੇ ਅਲੱਗ-ਅਲੱਗ ਸਰਕਾਰਾਂ ਨੂੰ ਕਰਜ਼ਾ ਦਿੱਤਾ ਸੀ, ਉਹਨਾਂ ਦੇ ਦੇਸ਼ਾਂ ਨੇ ਥੋੜ੍ਹਾ ਬਹੁਤ ਜੋ ਵਿਕਾਸ ਕੀਤਾ, ਬਾਅਦ ਦੇ ਵਿੱਚ ਵਰਲਡ ਵਾਰ ਵਨ ਲੱਗ ਗਿਆ, ਉਸ ਤੋਂ ਥੋੜ੍ਹੀ ਦੇਰ ਹੀ ਬਾਅਦ ਵਰਲਡ ਵਾਰ ਟੂ ਲੱਗ ਗਿਆ। ਇਸ ਦੇ ਕਰਕੇ ਦੇਸ਼ਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਇਹ ਵੀ ਕਿਤੇ ਨਾ ਕਿਤੇ ਇਸੇ ਚੀਜ਼ ਦਾ ਹੀ ਹਿੱਸਾ ਸੀ। ਇਹ ਸਭ ਕੁਝ ਇੱਕ ਪਲਾਨ ਦੀ ਤਰ੍ਹਾਂ ਹੁੰਦਾ ਹੈ, ਜਿਵੇਂ ਕਿ ਇਹਨਾਂ ਨੇ ਇੱਕ ਦੇਸ਼ ਦੀ ਸਰਕਾਰ ਨੂੰ ਕਰਜ਼ਾ ਦਿੱਤਾ ਅਤੇ ਕਿਹਾ ਕਿ ਤੁਸੀਂ ਆਪਣੇ ਦੇਸ਼ ਦਾ ਵਿਕਾਸ ਕਰੋ ਅਤੇ ਗੋਲਾ ਬਰੂਦ ਬਣਾਓ, ਅਤੇ ਇੱਦਾਂ ਹੀ ਇਹ ਦੂਜੇ ਦੇਸ਼ ਦੀ ਸਰਕਾਰ ਨਾਲ ਕਰਦੇ ਹਨ। ਉਹਨਾਂ ਨੂੰ ਕਰਜ਼ਾ ਦੇ ਕੇ ਵੀ ਇਹੀ ਗੱਲ ਕਹਿੰਦੇ ਹਨ। ਜਦੋਂ ਦੋਨਾਂ ਦਾ ਵਿਕਾਸ ਹੋ ਜਾਂਦਾ ਹੈ ਤਾਂ ਇਹ ਉਹਨਾਂ ਦੇਸ਼ਾਂ ਨੂੰ ਆਪਸ ਦੇ ਵਿੱਚ ਲੜਾ ਦਿੰਦੇ ਹਨ। ਇਹ ਸਭ ਕੁਝ ਇਹਨਾਂ ਦੇ ਲਈ ਇੱਕ ਬਿਜ਼ਨਸ ਹੈ। ਵਰਲਡ ਵਾਰ ਦੇ ਵਿੱਚ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਲੋਕ ਮਾਰੇ ਗਏ, ਪਰ ਉਹਨਾਂ ਨੂੰ ਇਸ ਚੀਜ਼ ਦੇ ਨਾਲ ਕੋਈ ਵੀ ਮਤਲਬ ਨਹੀਂ ਹੈ, ਕਿਉਂਕਿ ਇਸ ਚੀਜ਼ ਦੇ ਨਾਲ ਉਹਨਾਂ ਦਾ ਬਿਜ਼ਨਸ ਚੱਲਦਾ ਹੈ। ਜੋ ਰੋਸਚਾਈਲਡ ਹੈ ਜਾਂ ਫਿਰ ਉਹਨਾਂ ਦੀ ਅੱਗੇ ਫੈਮਿਲੀ ਹੈ, ਉਹ ਇਹ ਨਹੀਂ ਸੋਚਦੇ ਕਿ ਅਸੀਂ ਯੂ ਐਸ ਏ ਦੇ ਵਿੱਚ ਆਪਣਾ ਰਾਜ ਸਥਾਪਿਤ ਕਰਨਾ ਹੈ ਜਾਂ ਕਿ ਕੈਨੇਡਾ ਦੇ ਵਿੱਚ ਆਪਣਾ ਰਾਜ ਸਥਾਪਿਤ ਕਰਨਾ ਹੈ। ਇਹ ਪੂਰੀ ਦੁਨੀਆ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਂਦੇ ਹਨ ਅਤੇ ਇਹ ਕਹਿੰਦੇ ਹਨ ਕਿ ਧਰਤੀ ਦਾ ਸਟੀਅਰਿੰਗ ਸਾਡੇ ਹੱਥ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਕਿੱਥੇ ਕੀ ਕਰਵਾਉਣਾ ਹੈ ਅਤੇ ਕਿਵੇਂ ਕਰਵਾਉਣਾ ਹੈ, ਇਹ ਸਭ ਕੁਝ ਇਸ ਦੇ ਬਾਰੇ ਇਹ ਆਪ ਹੀ ਡੀਲ ਕਰਦੇ ਹਨ। ਇਸ ਦੇ ਬਾਰੇ ਬਹੁਤ ਹੀ ਦੇਰ ਤੋਂ ਗੱਲ ਚੱਲ ਰਹੀ ਹੈ, ਭਾਵੇਂ ਮੋਦੀ ਇਸ ਦੇ ਬਾਰੇ ਹੁਣ ਗੱਲ ਕਰ ਰਿਹਾ ਹੈ, ਪਰ ਇਹ ਬਹੁਤ ਪਹਿਲਾਂ ਦੀ ਗੱਲ ਹੈ ਜਦ ਕਿ ਈਸਟ ਇੰਡੀਆ ਇੰਡੀਆ ਦੇ ਵਿੱਚ ਆਈ ਸੀ, ਉਹ ਵੀ ਇਹਨਾਂ ਤੋਂ ਕਰਜ਼ਾ ਲੈ ਕੇ ਹੀ ਆਈ ਸੀ। ਇਹ ਪਰਿਵਾਰ ਤਿੰਨ ਸੌ ਸਾਲਾਂ ਤੋਂ ਲੈ ਕੇ ਹੁਣ ਤੱਕ ਇਹ ਕੁਝ ਕਰ ਰਿਹਾ ਹੈ। ਪੁਰਾਣੇ ਸਮੇਂ ਦੇ ਵਿੱਚ ਇਹਨਾਂ ਨੇ ਪੂਰੀ ਦੁਨੀਆ ਨੂੰ ਕਰਜ਼ਾ ਦਿੱਤਾ, ਪਰ ਦੋ ਬੰਦੇ ਇੱਦਾਂ ਦੇ ਵੀ ਸਨ ਜਿਨ੍ਹਾਂ ਨੇ ਕਰਜ਼ਾ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਪਹਿਲਾ ਬੰਦਾ ਨੈਪੋਲੀਅਨ ਅਤੇ ਦੂਸਰਾ ਸੀ ਮਹਾਰਾਜਾ ਰਣਜੀਤ ਸਿੰਘ ਜੀ। ਉਹਨਾਂ ਨੂੰ ਪਤਾ ਸੀ ਕਿ ਇਹ ਕਰਜ਼ਾ ਦੇ ਕੇ ਬੰਦਿਆਂ ਨੂੰ ਆਪਣਾ ਗੁਲਾਮ ਬਣਾ ਲੈਂਦੇ ਹਨ ਅਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਕਰਜ਼ਾ ਦੇਣ ਦੀ, ਪਰ ਉਹਨਾਂ ਨੇ ਇਹਨਾਂ ਤੋਂ ਕਰਜ਼ਾ ਨਹੀਂ ਲਿਆ। ਤੁਹਾਨੂੰ ਪਤਾ ਹੀ ਹੋਣਾ ਹੈ, ਨੈਪੋਲੀਅਨ ਦੀ ਜੋ ਮੌਤ ਹੋਈ ਸੀ ਉਸ ਦਾ ਕੁਝ ਪਤਾ ਨਹੀਂ ਲੱਗਾ ਸੀ ਕਿ ਕਿਹੜੀ ਬਿਮਾਰੀ ਦੇ ਨਾਲ ਹੋਈ ਹੈ। ਇੱਦਾਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋਈ ਸੀ ਜਦੋਂ, ਉਸ ਦਾ ਵੀ ਕੁਝ ਵੀ ਪਤਾ ਨਹੀਂ ਲੱਗਾ ਸੀ ਕਿ ਉਹ ਕਿਸ ਬਿਮਾਰੀ ਦੇ ਨਾਲ ਹੋਈ ਹੈ ਅਤੇ ਇਹ ਵੀ ਕਿਤੇ ਨਾ ਕਿਤੇ ਇਸੇ ਚੀਜ਼ ਦਾ ਹੀ ਹਿੱਸਾ ਸੀ ਅਤੇ ਜੋ ਉਹਨਾਂ ਦਾ ਅੰਗਰੇਜ਼ ਡਾਕਟਰ ਸੀ ਉਹ ਵੀ ਇਸ ਪਰਿਵਾਰ ਦੇ ਨਾਲ ਹੀ ਸੰਬੰਧ ਰੱਖਦਾ ਸੀ। ਇਹ ਚੀਜ਼ ਸਾਨੂੰ ਇਤਿਹਾਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ ਕਿ ਇਤਿਹਾਸ ਦੇ ਵਿੱਚ ਇੱਦਾਂ ਹੋਇਆ, ਉੱਦਾਂ ਹੋਇਆ, ਪਰ ਰੋਸਚਾਈਲਡ ਦੇ ਬਾਰੇ ਕਿਤੇ ਵੀ ਨਹੀਂ ਪੜ੍ਹਾਇਆ ਜਾਂਦਾ। ਹੁਣ ਕਈ ਲੋਕ ਕਹਿਣਗੇ ਅਸੀਂ ਇਸ ਦਾ ਯਕੀਨ ਕਿਵੇਂ ਕਰੀਏ? ਹੁਣ ਇਸ ਦੇ ਬਾਰੇ ਇੱਕ ਉਦਾਹਰਨ ਦੇ ਦਿੰਦੇ ਹਾਂ। ਹੁਣ ਜੋ ਕਿਸਾਨ ਪ੍ਰੋਟੈਸਟ ਹੋਇਆ ਸੀ, ਉਸ ਦੇ ਵਿੱਚ ਕਿਸਾਨ ਕੁਝ ਦੱਸਦੇ ਸੀ, ਮੋਦੀ ਕੁਝ ਦੱਸਦਾ ਸੀ ਅਤੇ ਜੋ ਨਿਊਜ਼ ਵਾਲੇ ਸਨ ਉਹ ਕੁਝ ਦੱਸਦੇ ਸਨ।
ਅਤੇ ਜੱਸੜ ਨੇ ਵੀ ਆਪਣੇ ਗੀਤ ਦੇ ਵਿੱਚ illuminati ਦੀ ਗੱਲ ਕੀਤੀ ਸੀ। ਤੇ ਹੁਣ ਜੋ ਪੰਜਾਬ ਦੇ ਵਿੱਚ ਵੱਡੇ ਵੱਡੇ ਰੋਡ ਬਣ ਰਹੇ ਹਨ ਅਤੇ ਉਹ ਵੀ ਇਸੇ ਕਰਕੇ ਬਣ ਰਹੇ ਹਨ ਕਿ ਅਨਾਜ ਨੂੰ ਇੱਕ ਜਗ੍ਹਾ ਲਿਜਾ ਕੇ ਕਾਬੂ ਕੀਤਾ ਜਾਵੇ। ਇਹਨਾਂ ਨੇ ਪੜ੍ਹਾਈ ਵੀ ਕੁਝ ਆਪਣੇ ਹੀ ਹਿਸਾਬ ਦੇ ਨਾਲ ਬਣਾਈ ਹੈ, ਜਿਵੇਂ ਕਿ ਸਰਕਾਰਾਂ ਕਿਵੇਂ ਕਰਦੀਆਂ ਹਨ ਅਤੇ ਕਰਜ਼ਾ ਕਿਵੇਂ ਲਿਆ ਜਾਂਦਾ ਹੈ। ਇਸ ਦੇ ਲਈ ਕਿਤੇ ਨਾ ਕਿਤੇ ਤੁਸੀਂ ਵੀ ਇਹ ਸਟੱਡੀ ਕਰਕੇ ਇਸ ਦਾ ਹੀ ਹਿੱਸਾ ਬਣ ਜਾਂਦੇ ਹੋ। ਪੂਰੇ ਸੰਸਾਰ ਦੇ ਵਿੱਚ ਕੋਈ ਵੀ ਇੱਦਾਂ ਦਾ ਦੇਸ਼ ਨਹੀਂ ਹੋਵੇਗਾ ਜਿਸ ਦੇ ਉੱਤੇ ਕਰਜ਼ਾ ਨਾ ਹੋਵੇ। ਤੇ ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਜਿਸ ਨੇ ਜਿਸ ਨੂੰ ਕਰਜ਼ਾ ਦਿੱਤਾ ਹੈ, ਉਹ ਉਸ ਦਾ ਗੁਲਾਮ ਹੈ। ਤੇ ਪੂਰੀ ਦੁਨੀਆ ਨੂੰ ਕਰਜ਼ਾ ਦੇ ਕੇ ਉਹਨਾਂ ਨੇ ਉਹਨਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਕੀਤਾ ਹੋਇਆ ਹੈ। ਉਹ ਜਿਵੇਂ ਚਾਹੁੰਦੇ ਨੇ ਉੱਦਾਂ ਹੀ ਹੁੰਦਾ ਹੈ, ਭਾਵੇਂ ਉਹ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਦੇਸ਼ ਹੀ ਕਿਉਂ ਨਾ ਹੋਵੇ। ਇਹਨਾਂ ਨੇ ਡਰੱਗ ਕੰਪਨੀਆਂ ਦੇ ਵਿੱਚ ਵੀ ਆਪਣਾ ਹਿੱਸਾ ਪਾਇਆ ਹੋਇਆ ਹੈ। ਇਹ ਪਹਿਲਾਂ ਲੋਕਾਂ ਨੂੰ ਜੰਕ ਫੂਡ ਦੇ ਕੇ ਬਿਮਾਰ ਕਰਦੇ ਹਨ, ਜਿਵੇਂ ਕਿ ਕੇ ਐਫ ਸੀ, ਡੋਮੀਨੋਜ਼ ਵਗੈਰਾ। ਇਹ ਸਭ ਕੁਝ ਖਿਲਾ ਕੇ ਲੋਕਾਂ ਨੂੰ ਬਿਮਾਰ ਕਰਦੇ ਹਨ ਅਤੇ ਫਿਰ ਇਹ ਆਪਣੇ ਹਿਸਾਬ ਦੇ ਨਾਲ ਹੀ ਦੱਸਦੇ ਹਨ ਵੀ ਲੋਕਾਂ ਨੂੰ ਕਿਹੜੀ ਦਵਾਈ ਕਦੋਂ ਦੇਣੀ ਹੈ ਅਤੇ ਕਿਵੇਂ ਦੇਣੀ ਹੈ। ਤੇ ਜੇਕਰ ਕਿਸੇ ਨੂੰ ਬੀ ਪੀ ਜਾਂ ਸ਼ੂਗਰ ਦੀ ਗੋਲੀ ਲੱਗ ਜਾਂਦੀ ਹੈ ਤਾਂ ਉਹ ਉਹਨਾਂ ਨੂੰ ਸਾਰੀ ਉਮਰ ਦੇ ਲਈ ਹੀ ਖਾਣੀ ਪੈਂਦੀ ਹੈ। ਹੁਣ ਪਿੱਛੇ ਜੇ ਜਿਵੇਂ ਕਿ ਇੱਕ ਕਰੋਨਾ ਦੀ ਬਿਮਾਰੀ ਆਈ ਸੀ, ਜਿਵੇਂ ਲੋਕਾਂ ਨੂੰ ਥੋੜ੍ਹੇ ਦਿਨ ਤੱਕ ਆਪਣੇ ਕਮਰੇ ਦੇ ਵਿੱਚ, ਮਤਲਬ ਕਿ ਆਪਣੇ ਘਰਾਂ ਦੇ ਵਿੱਚ ਹੀ ਰੱਖਣਾ ਅਤੇ ਬਾਅਦ ਵਿੱਚ ਉਹਨਾਂ ਦਾ ਆਪ ਹੀ ਠੀਕ ਹੋ ਜਾਣਾ ਤੇ ਕੁਝ ਲੋਕਾਂ ਦਾ ਮਰ ਜਾਣਾ। ਬਾਅਦ ਦੇ ਵਿੱਚ ਇੱਕ ਇੰਜੈਕਸ਼ਨ ਬਣਾਇਆ ਜਿਸ ਨੂੰ ਕਿ ਵੈਕਸੀਨ ਕਹਿੰਦੇ ਹਨ, ਜਿਸ ਦਾ ਕਿ ਲੋਕਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਬੁਰਾ ਅਸਰ ਹੋਇਆ। ਕਰੋਨਾ ਦੇ ਨਾਲ ਸਗੋਂ ਵੱਧ ਉਸ ਇੰਜੈਕਸ਼ਨ ਦੇ ਨਾਲ ਲੋਕ ਬਿਮਾਰ ਹੋ ਗਏ ਅਤੇ ਕੁਝ ਲੋਕ ਮਰ ਵੀ ਗਏ। ਅਜੇ ਤੱਕ ਇਸ ਚੀਜ਼ ਦਾ ਅੰਕੜਾ ਨਹੀਂ ਆਇਆ। ਜੇਕਰ ਤੁਸੀਂ ਇਸ ਦੇ ਬਾਰੇ ਸਾਰਾ ਕੁਝ ਵਿਸਤਾਰ ਦੇ ਨਾਲ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਧਰਤੀ ਦੀ ਹਿੱਕ ਦੇ ਵਿੱਚ ਖੂਨੀ ਪੰਜਾ ਕਿਤਾਬ ਇੱਕ ਵਾਰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇਸ ਦੇ ਵਿੱਚ ਤੁਹਾਨੂੰ ਸਾਰਾ ਕੁਝ ਹੀ ਪਤਾ ਚੱਲ ਜਾਵੇਗਾ। ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।